ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਕਿਸਾਨ ਦੋਸਤੋ, ਮੈਂ ਕਾਫੀ ਖੇਤਾਂ ਦੇ ਵਿੱਚ ਜਾ ਕੇ ਵੇਖ ਰਿਹਾ, ਕਾਫੀ ਸਮੱਸਿਆਵਾਂ ਤਾਂ ਜ਼ਿਮੀਂਦਾਰ ਭਰਾ ਨੂੰ ਸਮਝ ਨਹੀਂ ਲੱਗਦੀ। ਉਹ ਰੀਜ਼ਨ ਕੀ ਦਿੱਕਤ ਆ ਜਾਂਦਾ ਹੈ ਆਪਾਂ ਨੂੰ, ਜੋ ਆਪਾਂ ਆਮ ਤੌਰ ਤੇ YouTube ਜਾਂ Facebook ਤੇ ਸੁਣ ਲੈਂਦੇ ਆ ਕਿ ਜ਼ਿੰਕ ਪਾ ਦਿਓ, ਲੋਹੇ ਦੀ ਸਪਰੇਅ ਕਰ ਦਿਓ, ਮੈਗਨੀਸ਼ੀਅਮ ਥੱਲੇ ਪਾ ਦਿਓ, ਆਪਣਾ ਝੋਨਾ ਤੁਰ ਪਏਗਾ, ਠੀਕ ਹੈ, ਜਾਂ ਥੱਲੇ ਆਪਾਂ ਡੀਏਪੀ ਪਾਈਏ ਜਾਂ ਥੱਲੇ ਸੁਪਰ ਪਾਈਏ ਤੇ ਮੈਂ ਯੂਰੀਆ ਵੀ ਤਿੰਨ ਤਿੰਨ ਗੱਟੇ ਪਾਤੇ। ਕਈ ਵਾਰੀ ਖੇਤ ਜਦੋਂ ਆਉਂਦੇ ਆ, ਉਹ ਸਮੱਸਿਆ ਹੀ ਹੋਰ ਹੁੰਦੀ ਹੈ। ਕਿਸਾਨ ਦੋਸਤੋ, ਜੇ ਸਮਝ ਨਹੀਂ ਲੱਗਦੀ ਸਮੱਸਿਆ ਦੀ, ਆਪਦੀ ਖੇਤ ਦੀ ਵੀਡੀਓ ਤੇ ਜੜ੍ਹ ਨੂੰ ਪੱਟ ਕੇ ਇੱਕ ਜੜ੍ਹ ਦੀ ਵੀਡੀਓ, ਜਿੱਥੋਂ ਵੀ ਤੁਸੀਂ ਦਵਾਈ ਵਗੈਰਾ ਲੈਂਦੇ ਹੋ, ਕਿਸੇ ਵੀ ਅੱਛੇ ਡਾਕਟਰ ਨੂੰ ਜਿਹਨੂੰ ਤੁਸੀਂ ਸਮਝਦੇ ਹੋ ਕਿ ਇਹਨੂੰ ਨੌਲੇਜ ਹੈ, ਉਹਨੂੰ ਜ਼ਰੂਰ ਪੁੱਛਿਆ ਕਰੋ। ਜਿਵੇਂ ਅੱਜ ਮੈਂ ਕਿਸੇ ਵੀਰ ਜੀ ਦੇ ਖੇਤ 'ਚ ਆਇਆ, ਇਹਨਾਂ ਦਾ ਇਕੱਤੀ ਝੋਨਾ ਸੀਗਾ, ਬੜਾ ਸੋਹਣਾ ਸੀਗਾ, ਪਰ ਚੱਲਦੇ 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 ਵੇਖੋ ਆ ਹੁਣ ਨਾ ਕਹਿੰਦੇ ਕਿ ਅਸੀਂ ਪਾ ਵੀ ਸਾਰਾ ਕੁਝ ਦਿੱਤਾ ਪਰ ਵਿਰਲ ਬੜੀ ਦਿਸ ਰਹੀ ਹੈ। ਪਰ ਜਦੋਂ ਹੁਣ ਆ ਕੇ ਆਪਾਂ ਨਿਰਖ ਕਰਦੇ ਆ, ਪਤਾ ਹਮੇਸ਼ਾ ਉਦੋਂ ਲੱਗਦਾ ਰੀਜ਼ਨ ਕੀ ਹੋਣਾ। ਜੜ੍ਹ ਦਿਖ ਰਹੀ ਆ ਕਿਸਾਨ ਦੋਸਤੋ, ਜੜ੍ਹਾਂ ਦੇਖੋ ਮਾੜਾ ਧਿਆਨ ਨਾਲ, ਆ ਗੰਢਾਂ ਦਿਖ ਰਹੀਆਂ, ਆ ਗੰਢਾਂ ਆ ਦੇਖੋ, ਇਹਨੂੰ ਕਹਿੰਦੇ ਨਿਮਾਟੋਡ, ਮਤਲਬ ਕਿ ਜੜ੍ਹ ਦੇ ਵਿੱਚ ਗੰਢਾਂ ਬਣ ਚੁੱਕੀਆਂ। ਜਦੋਂ ਜੜ੍ਹ ਦੇ ਵਿੱਚ ਆ ਦੇਖੋ ਆ ਗੰਢਾਂ ਦਿਖ ਰਹੀ ਮੇਰੇ ਉਂਗਲ ਕੋਲੇ, ਜਦੋਂ ਇਹ ਗੰਢ ਬਣ ਜਾਂਦੀ ਆ ਉਦੋਂ ਨਿਮਾਟੋਡ, ਮਤਲਬ ਕਿ ਇਹ ਨਿਮਾਟੋਡ ਦੀ ਪ੍ਰੋਬਲਮ ਹੈ ਤੇ ਬੂਟਾ ਚੱਲਦਾ ਨਹੀਂ ਤੇ ਬੂਟਾ ਗਰੋਥ ਨਹੀਂ ਕਰਦਾ। ਹੁਣ ਇਹਨੂੰ ਭਾਵੇਂ ਤੁਸੀਂ ਲੋਹਾ ਪਾ ਦਿਓ, ਜ਼ਿੰਕ ਪਾ ਦਿਓ, ਕੈਲਸ਼ੀਅਮ ਪਾ ਦਿਓ, ਮੈਗਨੀਸ਼ੀਅਮ ਪਾ ਦਿਓ, ਕਿਸਾਨ ਦੋਸਤੋ ਜਦੋਂ ਇਹਦੀ ਜੜ੍ਹ 'ਚ ਹੀ ਗੰਢ ਬਣ ਚੁੱਕੀ ਹੈ, ਇਹਨੇ ਤੁਰਨਾ ਨਹੀਂਗਾ। ਬੜੇ ਗੌਰ ਨਾਲ ਧਿਆਨ ਨਾਲ ਨੋਟ ਕਰ ਲਓ ਨੁਸਖਾ। ਕੁਛ ਨਹੀਂ, ਕਾਰਬੋਫਿਊਰਨ ਨੂੰ ਅਰਲੀ ਮਾਰਨਿੰਗ ਸਵੇਰ, ਠੀਕ ਹੈ, ਪੰਜ ਪੰਜ ਕਿਲੋ ਜਾਂ ਛੇ ਛੇ ਕਿਲੋ ਕੱਲੀ ਦਾ ਸਵੇਰ ਅਰਲੀ ਮਾਰਨਿੰਗ ਛਿੱਟਾ ਦੇ ਦਿਓ, ਇਹੀ ਝੋਨਾ ਬਿਲਕੁਲ ਬੰਪਰ ਸ਼ਾਹ ਹੋ ਜਾਏਗਾ। ਬਾਕੀ ਕਿਸਾਨ ਦੋਸਤੋ, ਜੇ ਕਿਸੇ ਵੀ ਦੋਸਤ ਨੇ ਕੋਈ ਵੀ ਜਾਣਕਾਰੀ ਲੈਣੀ ਹੋਵੇ, ਮੈਨੂੰ ਫੋਨ ਦੀ ਬਜਾਏ ਮੈਨੂੰ WhatsApp ਕਰ ਦਿਆ ਕਰੋ, ਮੈਂ ਰਿਪਲਾਈ ਜ਼ਰੂਰ ਕਰੂੰਗਾ। ਫਿਰ ਵੀ ਡਿਸਪਲੇ 'ਚ ਮੇਰਾ ਨੰਬਰ ਚੱਲ ਰਿਹਾ ਚੁਰਾਸੀ ਤਿੰਨ ਸਤੱਤਰ ਜ਼ੀਰੋ ਜ਼ੀਰੋ ਪੰਜ ਸੌ ਸੰਤਾਲੀ। ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ ਤੁਹਾਨੂੰ ਹਮੇਸ਼ਾ ਪ੍ਰੋਪਰ ਜਾਣਕਾਰੀ ਦਊਂਗਾ ਹੀ ਦਊਂਗਾ। Thank you so much.